ਸੋ ਲਓ ਜੀ, ਤੋੜ ਤੇ ਤੋੜ ਤੇ ਤੋੜ ਤੇ MATU SHREE DASTAR ਨੇ ਕੋਟ ਪੈਂਟ, ਕੁੜਤੇ ਪਜਾਮੇ ਦੇ ਰੇਟਾਂ ਦੇ ਰਿਕਾਰਡ ਤੋੜ ਤੇ। ਆ ਜਾਓ ਬਈ, ਆ ਚੈੱਕ ਕਰ ਲਓ। ਜਿਹੜੇ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ ਦਸ ਦਸ ਹਜ਼ਾਰ ਰੁਪਏ ਦੇ ਟੂ ਪੀਸ ਕੋਟ ਪੈਂਟ, ਇਹਨਾਂ ਨੇ ਕਰਤਾ ਸਿਰਫ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਸਮੇਤ। ਜਿਹੜਾ ਸਿੰਪਲ ਤੁਸੀਂ ਕੋਟ ਪੈਂਟ ਲੈਂਦੇ ਹੋ ਥ੍ਰੀ ਪੀਸ, ਬਾਜ਼ਾਰ 'ਚ ਪੰਦਰਾਂ ਹਜ਼ਾਰ ਰੁਪਇਆ, ਇੱਥੇ ਤੁਹਾਨੂੰ ਅਸੀਂ ਦਵਾਂਗੇ ਸੈਂਤੀ ਸੌ ਸੱਠ ਦੇ ਵਿੱਚ। ਜਿਹੜੀ ਸ਼ੇਰਵਾਨੀ ਤੁਸੀਂ ਲੈਂਦੇ ਹੋ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੀ, ਇੱਥੇ ਤੁਹਾਨੂੰ ਅਸੀਂ ਦਵਾਂਗੇ ਸਿਰਫ ਪੈਂਹਠ ਸੌ ਰੁਪਏ 'ਚ, ਉਹ ਵੀ ਸਿਲਾਈ ਕਰਕੇ। ਬਾਜ਼ਾਰ ਗੂਗਲ ਕੁੜਤਾ ਪਜਾਮਾ ਪਾ ਕੇ ਬਾਹਲਾ ਹੀ ਜੱਚਦਾ। ਕਹਿੰਦੇ ਕਰਨ ਔਜਲੇ ਨੇ ਵੀ ਚਿੱਟੇ ਰੰਗ ਦਾ ਕੁੜਤਾ ਪਜਾਮਾ ਪਾ ਲਿਆ। ਬਾਜ਼ਾਰ ਦੇ ਵਿੱਚ ਕੁੜਤਾ ਪਜਾਮਾ ਕੋਈ ਕਹਿੰਦਾ ਤਿੰਨ ਹਜ਼ਾਰ ਰੁਪਏ ਦਾ, ਕੋਈ ਪੱਚੀ ਸੌ ਦਾ, ਕੋਈ ਬੱਤੀ ਸੌ ਦਾ। ਇੱਥੇ ਜਿਹੜਾ ਮਰਜ਼ੀ ਰੰਗ ਲੈ ਜਾਓ, ਜਿਹੜਾ ਮਰਜ਼ੀ ਇਹਦੇ ਵਿੱਚ ਲੈ ਜਾਓ, ਸੱਤ ਸੌ ਰੁਪਏ ਦਾ ਕੁੜਤਾ ਪਜਾਮਾ ਦਵਾਂਗੇ।
ਦੇਖੋ ਜੀ, ਸੱਤ
ਵਿਆਹ ਤੇ ਜਾਣਾ, ਜਾਗੋ ਤੇ ਜਾਣਾ, ਤੁਸੀਂ ਐਸਡੀਐਮ ਹੋ, ਤਹਿਸੀਲਦਾਰ ਹੋ, ਐਸਐਸਪੀ ਹੋ, ਡੀਐਸਪੀ ਹੋ, ਭਾਵੇਂ ਐਸਐਚਓ, ਤੁਹਾਡੇ ਲਈ ਬਲੇਜ਼ਰਾਂ ਦੇ ਵਿੱਚ ਵੀ ਬਹੁਤ ਸੋਹਣੀ ਵੈਰਾਈਟੀ ਆ ਗਈ ਆ। ਵੀ ਪੂਰੇ ਵਰਲਡ 'ਚ ਮਸ਼ਹੂਰ ਹੋ ਗਿਆ MATU SHREE DASTAR, ਅਸਲ ਰੰਗ ਸਰਦਾਰੀ ਦੇ। ਪੰਜ ਸੌ ਪੰਜਾਹ ਤੋਂ ਵੱਧ ਰੰਗ, ਰੰਗ ਫੇਡ ਹੋ ਜਵੇ, ਦੱਬ ਪੈ ਜਵੇ, ਕੁਛ ਵੀ ਇਹਨੂੰ ਹੋ ਜਵੇ ਤਾਂ ਤਿੰਨ ਮਹੀਨੇ ਦੇ ਅੰਦਰ ਅੰਦਰ ਬਦਲ ਕੇ ਨਵਾਂ ਲੈ ਜਾਓ। ਸੋ ਲਓ ਜੀ, ਤੋੜ ਤੇ ਤੋੜ ਤੇ ਤੋੜ ਤੇ MATU SHREE DASTAR ਨੇ ਕੋਟ ਪੈਂਟ, ਕੁੜਤੇ ਪਜਾਮੇ ਦੇ ਰੇਟਾਂ ਦੇ ਰਿਕਾਰਡ ਤੋੜ ਤੇ। ਆ ਜਾਓ ਬਈ, ਆ ਚੈੱਕ ਕਰ ਲਓ। ਜਿਹੜੇ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ ਦਸ ਦਸ ਹਜ਼ਾਰ ਰੁਪਏ ਦੇ ਟੂ ਪੀਸ ਕੋਟ ਪੈਂਟ, ਇਹਨਾਂ ਨੇ ਕਰਤਾ ਸਿਰਫ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਸਮੇਤ। ਆਹ ਦੇਖੋ, ਜਿੱਦਾਂ ਦੇ ਮਰਜ਼ੀ ਡਿਜ਼ਾਈਨਰ ਤੁਸੀਂ ਕੋਟ ਪੈਂਟ ਲੈ ਜਾਓ। ਜਿਹੜਾ ਸਿੰਪਲ ਤੁਸੀਂ ਕੋਟ ਪੈਂਟ ਲੈਂਦੇ ਹੋ ਥ੍ਰੀ ਪੀਸ, ਬਾਜ਼ਾਰ 'ਚ ਪੰਦਰਾਂ ਹਜ਼ਾਰ ਰੁਪਇਆ, ਇੱਥੇ ਤੁਹਾਨੂੰ ਅਸੀਂ ਦਵਾਂਗੇ ਸੈਂਤੀ ਸੌ ਸੱਠ ਦੇ ਵਿੱਚ। ਟੂ ਪੀਸ ਤੁਸੀਂ ਚਾਹੇ ਡਿਜ਼ਾਈਨ ਇਹ ਬਣਾ ਲਓ, ਭਾਵੇਂ ਇੰਡੋ ਵੈਸਟਰਨ ਬਣਾ ਲਓ। ਜਿਹੜੀ ਸ਼ੇਰਵਾਨੀ ਤੁਸੀਂ ਲੈਂਦੇ ਹੋ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੀ, ਇੱਥੇ ਤੁਹਾਨੂੰ ਅਸੀਂ ਦਵਾਂਗੇ ਸਿਰਫ ਪੈਂਹਠ ਸੌ ਰੁਪਏ 'ਚ, ਉਹ ਵੀ ਸਿਲਾਈ ਕਰਕੇ। ਬਾਜ਼ਾਰ ਦੇ ਵਿੱਚ ਕੁੜਤਾ ਪਜਾਮਾ ਕੋਈ ਕਹਿੰਦਾ ਤਿੰਨ ਹਜ਼ਾਰ ਰੁਪਏ ਦਾ, ਕੋਈ ਪੱਚੀ ਸੌ ਦਾ, ਕੋਈ ਬੱਤੀ ਸੌ ਦਾ। ਇੱਥੇ ਕਹਿੰਦੇ ਕੁੜਤੇ ਪਜਾਮਾ ਰੇਟ ਵੀ ਬਾਈ ਜੀ ਸੱਤ ਸੱਤ ਸੌ ਕਰਤਾ।
ਬਿਲਕੁਲ ਕਰਤਾ ਜੀ ਸੱਤ ਸੱਤ ਸੌ ਰੁਪਏ ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ, ਸੈਂਤੀ ਸਾਡਾ। ਕੁਆਲਿਟੀ ਚੈੱਕ ਕਰ ਲਓ। ਮੈਂ ਕਹਿੰਦਾ ਅਸੀਂ ਕਾਗਜ਼ ਨਹੀਂ ਵੇਚਦੇ, ਆ ਕੱਪੜਾ ਚੈੱਕ ਕਰਾ ਦੇਣਾ ਜੀ, ਕੁਆਲਿਟੀ ਪਟਾਕੇ ਭਾਵੇਂ ਉਨਾਹਠ ਗਿਆਰਾਂ ਨਾਲ ਖਿੱਚ ਲਿਓ। ਇਹ ਕੋਟ ਪੈਂਟ ਦੀ ਕੁਆਲਿਟੀ MATU SHREE DASTAR ਆਪ ਤਿਆਰ ਕਰਦਾ।
ਇਹ ਭਾਈ ਸਾਹਿਬ ਪਾੜ ਜਾਣਾ, ਇਹ ਪਾੜ ਜਾਣਾ, ਪਾੜ ਜਾ।
ਨਹੀਂ ਪਾਟਣਾ ਮੈਂ ਕਹਿੰਦਾ। ਵਾਹ ਚੱਕੋ, ਆ ਚੱਕੋ,
ਆ ਲੈ
ਓਏ ਇਹਨੂੰ ਕੁਛ ਨਹੀਂ ਹੋਣਾ।
ਤੇਰੀ।
ਰੰਗ ਆ ਚੈੱਕ ਕਰੋ, ਡਾਰਕ ਲਾਈਟ, ਜਿੱਦਾਂ ਦੇ ਮਨਪਸੰਦੀ ਰੰਗ ਲੈ ਲਓ। ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ ਜੇ ਰਿਕਾਰਡ ਕੀ। ਮੈਂ ਕਹਿੰਦਾ ਉਹਨਾਂ ਲੋਕਾਂ ਦੇ ਦਿਲ ਟੁੱਟ ਗਏ ਜਿਹੜਾ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਦੇ ਕੋਟ ਪੈਂਟ ਲਈ ਬੈਠੇ ਆ। ਹੁਣ ਉਹਨਾਂ ਨੂੰ ਚੜ੍ਹਦੀਆਂ ਖੁਸ਼ੀਆਂ ਜਿਨ੍ਹਾਂ ਨੇ ਹਲੇ ਨਹੀਂ ਲਿੱਤੇ, ਜਿਨ੍ਹਾਂ ਦੇ ਐਨ ਆਰ ਆਈ ਹੁਣ ਆਏ ਆ। ਕਹਿੰਦੇ ਟਰੱਕ ਭਰ ਭਰ ਕੇ ਲੋਕ ਆ ਗਏ ਆ, ਜਹਾਜ਼ ਭਰ ਭਰ ਕੇ ਆ ਗਏ ਆ।
ਦੇਖੋ ਜੀ, ਟੂ ਪੀਸ ਕੋਟ ਪੈਂਟ ਦੇਵਾਂਗੇ ਉਨੱਤੀ ਸੌ ਪਚਾਨਵੇਂ, ਥ੍ਰੀ ਪੀਸ ਲੈ ਜਾਓ ਸੈਂਤੀ ਸੌ ਸੱਠ ਚ। ਕਹਿੰਦੇ ਗੁੱਗੂ ਗਿੱਲ ਕੁੜਤਾ ਪਜਾਮਾ ਪਾ ਕੇ ਬਾਹਲਾ ਹੀ ਜੱਚਦਾ। ਕਹਿੰਦੇ ਕਰਨ ਔਜਲੇ ਨੇ ਵੀ ਚਿੱਟੇ ਰੰਗ ਦਾ ਕੁੜਤਾ ਪਜਾਮਾ ਪਾ ਲਿਆ। ਕਹਿੰਦੇ ਬਈ ਹਨਾ, ਆਹ ਦੇਖੋ ਗੀਜ਼ਾ ਕਾਟਨ। ਏਦਾਂ ਹੀ ਸਿੰਗਰਾਂ ਦੇ ਨਾਮ ਲੈ ਲੈ ਕੇ ਦੁਕਾਨਦਾਰ ਤੁਹਾਨੂੰ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ। ਇੱਥੇ ਜਿਹੜਾ ਮਰਜ਼ੀ ਰੰਗ ਲੈ ਜਾਓ, ਜਿਹੜਾ ਮਰਜ਼ੀ ਇਹਦੇ ਵਿੱਚ ਲੈ ਜਾਓ, ਸੱਤ ਸੌ ਰੁਪਏ ਦਾ ਕੁੜਤਾ ਪਜਾਮਾ ਦਵਾਂਗੇ।
ਦੇਖੋ ਜੀ, ਸੱਤ ਸੌ ਰੁਪਏ ਦਾ ਪੂਰਾ ਕੁੜਤਾ ਪਜਾਮਾ ਵੱਡੇ ਅਰਜ ਦਾ, ਦੋ ਸੌ ਰੁਪਏ ਮੀਟਰ।
ਆਹ ਰੇਟ ਉੱਤੇ ਲਿਖੇ ਦਿਖਾ ਰਹੇ ਆ, ਧੋਖਾ ਧੜੀ ਨਾਲ ਵੀਡੀਓ ਪਾ ਕੇ ਤੁਹਾਨੂੰ ਦੁਕਾਨ ਤੇ ਨਹੀਂ ਬੁਲਾ ਰਹੇ। ਆ ਸਾਢੇ ਤਿੰਨ ਮੀਟਰ ਕੁੜਤਾ ਪਜਾਮਾ ਸੱਤ ਸੌ ਰੁਪਏ ਦਾ। ਇਹ 'ਚ ਰੰਗ ਤੁਹਾਡੇ ਪਸੰਦ ਦੇ, ਵਾਈਟ ਦੇ ਵਿੱਚ paper cotton, linen cotton, Giza cotton, matty cotton
ਦੇਖੋ ਜੀ, ਜੇਕਰ ਤੁਸੀਂ ਲੈਣੀਆਂ ਬਲੇਜ਼ਰਾਂ, ਆਹ ਦੇਖੋ ਪੈਂਟਾਂ ਦੇ ਨਾਲ ਮੈਚ ਕਰਕੇ, ਤੁਸੀਂ ਬੈਂਕਾਂ 'ਚ ਕੰਮ ਕਰਦੇ ਹੋ, ਤੁਸੀਂ ਪ੍ਰੋਫੈਸਰ ਹੈਗੇ ਆ, ਤੁਸੀਂ ਟੀਚਰ ਹੈਗੇ ਆ, ਤੁਸੀਂ ਜਾਣਾ ਪਈ ਕਿਸੇ ਵਿਆਹ ਤੇ ਜਾਣਾ, ਜਾਗੋ ਤੇ ਜਾਣਾ, ਤੁਸੀਂ ਐਸਡੀਐਮ ਹੋ, ਤਹਿਸੀਲਦਾਰ ਹੋ, ਐਸਐਸਪੀ ਹੋ, ਡੀਐਸਪੀ ਹੋ, ਭਾਵੇਂ ਐਸਐਚਓ, ਤੁਹਾਡੇ ਲਈ ਬਲੇਜ਼ਰਾਂ ਦੇ ਵਿੱਚ ਵੀ ਬਹੁਤ ਸੋਹਣੀ ਵੈਰਾਈਟੀ ਆ ਗਈ ਆ। ਵਿਆਹਾਂ ਤੇ ਜਾਣਾ, ਸ਼ੇਰਵਾਨੀਆਂ ਹੁਣ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੀਆਂ ਨਾ ਬਣਾਓ, ਇੱਥੇ ਆ ਜਾਓ। ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ, ਕਿੰਨੇ ਸੋਹਣੇ ਰੰਗ, ਪੈਂਹਠ ਸੌ ਰੁਪਏ ਦੇ ਵਿੱਚ ਸ਼ੇਰਵਾਨੀ ਸਿਲਾਈ ਕਰਕੇ
ਤਿਆਰ ਕਰਕੇ ਲੈ ਜਾਓ ਜੀ। ਸ਼ੇਰਵਾਨੀ ਪੈਂਹਠ ਸੌ ਰੁਪਏ ਦੇ ਵਿੱਚ, ਰੰਗ ਜਿੰਨੇ ਮਰਜੀ, ਡਿਜ਼ਾਈਨ ਜਿੰਨੇ ਮਰਜੀ। ਗੱਲ ਕਰ ਲਈਏ ਚੈੱਕ ਸ਼ਰਟਾਂ ਦੀਆਂ, ਪ੍ਰਿੰਟ ਸ਼ਰਟਾਂ ਦੀਆਂ, ਮੈਂ ਕਹਿੰਦਾ ਇੱਕ ਛੱਤ ਹੇਠਾਂ ਜੈਂਟਸ ਦਾ ਸਾਰਾ ਕੁਝ ਹੀ ਮਿਲਦਾ। ਕੋਟ ਪੈਂਟ, ਕੁੜਤੇ ਪਜਾਮੇ, ਸਟਿਚਿੰਗ ਵੀ ਇੱਥੇ ਹੀ। ਤੁਹਾਨੂੰ ਸਟਿਚਿੰਗ ਅਤੇ ਕਿਤੇ ਹੋਰ ਜਾਣ ਦੀ ਲੋੜ ਨਹੀਂ ਆ। ਪਰ ਬੇਨਤੀ ਹੱਥ ਜੋੜ ਕੇ ਇਹੀ ਹੈ, ਟਾਈਮ ਸਿਰ ਆ ਜਾਓ, ਵੀਡੀਓ ਦੇਖ ਕੇ ਉੱਤੇ ਨਾ ਗੱਡੀ ਚੱਲੋ, ਟਾਈਮ ਸਿਰ ਕਰਦੀਆਂ ਆ ਜਾਓ, ਵਧੀਆ ਆਫਰ ਪਾ ਲਓ।
ਦੇਖੋ ਜੀ, ਜਿਹੜੇ ਸਾਡੇ ਸਰਦਾਰ ਭਰਾ ਆ, ਪੱਗਾਂ ਬੰਨਣ ਦੇ ਸ਼ੌਕੀਨ ਹੈਗੇ ਆ, ਆਹ ਚੈੱਕ ਕਰ ਲਓ, ਪੰਜ ਸੌ ਪੰਜਾਹ ਤੋਂ ਵੱਧ ਸਾਡੇ ਕੋਲ ਪੱਗਾਂ ਦੇ ਰੰਗ ਹੈਗੇ ਆ।
ਦੂਜਾ ਮਹੀਨਾ।
ਵੈਸੇ ਵੀ ਪੂਰੇ ਵਰਲਡ 'ਚ ਮਸ਼ਹੂਰ ਹੋ ਗਿਆ ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਰਦਾਰੀ ਦੇ। ਪੰਜ ਸੌ ਪੰਜਾਹ ਤੋਂ ਵੱਧ ਰੰਗ, ਰੰਗ ਫੇਡ ਹੋ ਜਵੇ, ਦੱਬ ਪੈ ਜਵੇ, ਕੁਛ ਵੀ ਇਹਨੂੰ ਹੋ ਜਵੇ ਤਾਂ ਤਿੰਨ ਮਹੀਨੇ ਦੇ ਅੰਦਰ ਅੰਦਰ ਬਦਲ ਕੇ ਨਵਾਂ ਲੈ ਜਾਓ। ਪੱਗਾਂ ਦੇ ਨਾਲ ਆ ਦੇਖੋ ਮੈਚ ਕਰ ਕਰਕੇ ਤੁਹਾਨੂੰ ਟਾਈਆਂ ਦੇ ਦੇਣੀਆਂ, ਜਿੱਦਾਂ ਦੀ ਮਰਜ਼ੀ ਟਾਈ ਮੈਚ ਕਰਕੇ ਲੈ ਜਾਓ। ਵੱਡੀ ਗੱਲ ਇਹ ਆ ਵੀ ਇਹਦੀ ਪੈਕਿੰਗ ਚੈੱਕ ਕਰ ਲਓ, ਮਹਾਰਾਜਾ ਸਟਾਈਲ ਤੁਹਾਨੂੰ ਪੈਕਿੰਗ ਦੇ ਰਹੇ ਮਾਤੂ ਸ਼੍ਰੀ ਦਸਤਾਰ ਦੀ। ਇਦੋਂ
ਦੇਖੋ ਮਾਤੂ ਸ਼੍ਰੀ ਦਸਤਾਰ ਜੀ ਅਸਲ ਰੰਗ ਸਰਦਾਰੀ ਦੇ। ਮਾਤੂ ਸ਼੍ਰੀ ਦਸਤਾਰ ਪੱਗ ਦਾ ਇਕੱਲਾ ਹੀ ਬ੍ਰਾਂਡ ਹੈ ਜਿਹੜਾ ਰੂਬੀਆ 'ਚ ਫੁੱਲ ਵੈਲ ਦੇ ਵਿੱਚ ਰੰਗਾ ਮੇਚੀ ਫੁੱਲ ਦਿੰਦੇ ਆ। ਦੇਖੋ ਜੀ, ਭਾਜੀ ਹੁਣੇ ਸਾਡੇ ਕੋਲੇ ਰੈਗੂਲਰ ਆਉਂਦੇ ਆ, ਫੁੱਲ ਵੈਲ ਦੀਆਂ ਦਸਤਾਰਾਂ ਰੂਬੀਆਂ ਦੀਆਂ ਲੈ ਕੇ ਜਾਂਦੇ ਆ। ਆ ਭਾਜੀ ਹੁਣਾਂ ਤੋਂ ਤੁਸੀਂ ਆਪ ਦੀ ਜ਼ਬਾਨੀ ਪੁੱਛ ਲਓ ਮਾਤੂ ਸ਼੍ਰੀ ਦਸਤਾਰ ਦਾ ਕੱਪੜਾ ਤੇ ਕੁਆਲਿਟੀ ਕਿਹੋ ਜਿਹੀ ਹੈ।
ਚਲੋ ਜੀ, ਬਾਈ ਜੀ ਨਾਲ ਗੱਲਬਾਤ ਕਰਦੇ ਨੇ। ਵੀਰ ਜੀ, ਕਿੱਥੋਂ ਆਏ ਹੋ ਤੁਸੀਂ?
ਆਪਾਂ ਲੀਲ ਕਲਾਂ ਤੋਂ ਆਏ ਜੀ।
ਜੀ, ਆਪਾਂ ਅੱਜ ਕੀ ਖਰੀਦਣ ਆਏ ਹੋ ਇੱਥੇ?
ਅੱਜ ਪੱਗਾਂ ਲਈਆਂ ਜੀ।
ਹਾਂਜੀ, ਤੇ ਕਿੱਦਾਂ ਦਾ ਕੱਪੜਾ ਲੱਗਾ, ਰੇਟ ਕਿੱਦਾਂ ਲੱਗਾ?
ਹਾਂਜੀ, ਤੇ
ਬਹੁਤ ਵੱਡਾ ਬ੍ਰਾਂਡ ਹੈਗਾ, ਜਦੋਂ ਸਿਰ ਤੇ ਪੱਗ ਬੰਨ੍ਹਦੇ ਹੋ, ਸਜਾਉਂਦੇ ਹੋ, ਕਿੱਦਾਂ ਫੀਲ ਹੁੰਦਾ ਕੱਪੜਾ?
ਹਾਂਜੀ ਹਾਂਜੀ। ਬਹੁਤ ਵਧੀਆ, ਵਾਹਵਾ ਚਿਰ ਤੋਂ ਖਰੀਦਦੇ ਪੱਗਾਂ ਅਤੇ ਬਹੁਤ ਵਧੀਆ ਪੱਗ ਨਿਕਲਦੀ, ਵਧੀਆ ਰੰਗ ਨਿਕਲਦਾ।
ਹੂੰ ਸੋ ਜਿਵੇਂ ਕਹਿੰਦੇ ਵੀ ਸਾਨੂੰ ਗੁੱਚੀ ਚਾਹੀਦਾ, ਸਾਨੂੰ ਪੋਲੋ ਚਾਹੀਦਾ, ਸਾਨੂੰ ਬਰਬਰੀ ਚਾਹੀਦਾ, ਉਸੇ ਤਰ੍ਹਾਂ ਪੱਗਾਂ ਦੇ ਵਿੱਚ ਇਸ ਵੇਲੇ ਮੁੰਡਿਆਂ ਦੇ ਡਿਮਾਂਡ ਹੈਗੀ ਆ ਵੀ ਸਾਨੂੰ ਮਾਤੂ ਸ਼੍ਰੀ ਦਸਤਾਰ ਚਾਹੀਦਾ, ਮਤਲਬ ਬ੍ਰਾਂਡ ਦੀ ਪੱਗ ਬੰਨ੍ਹਣੀ ਆ। ਸੋ ਬ੍ਰਾਂਡ ਵੱਡਾ, ਰੇਟ ਘੱਟ ਆ, ਛੇਤੀ ਆ ਜਾਓ। ਚਾਹੇ ਤੁਸੀਂ ਸੂਟ ਲੈਣੇ ਆ, ਸ਼ਰਾਰੇ, ਗਰਾਰੇ, ਗੌਨ ਡਰੈਸ, ਲਹਿੰਗੇ ਲੈਣੇ ਆ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਪੈਂਟਾਂ, ਸ਼ਰਟਾਂ ਲੈਣੀਆਂ, ਤੇ ਤੁਸੀਂ ਇੱਥੇ ਆ ਜਾਓ। ਫਾਇਦੇ ਬਹੁਤ ਜ਼ਿਆਦਾ, ਰੇਟ ਸਾਨੂੰ ਮਿਲਣੇ ਆ ਬਾਜ਼ਾਰ ਨਾਲੋਂ ਤਿੰਨ ਗੁਣਾ ਘੱਟ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.